ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਲੈ ਕੇ ਆਏ ਤੁਹਾਡੇ ਵਾਸਤੇ funny ਵੀਡੀਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਓ ਟੋਬੇ ਵਿੱਚ ਪਾਣੀ ਆ, ਟੋਬੇ ਵਿੱਚ ਪਾਣੀ ਆ, ਓ ਟੋਬੇ ਵਿੱਚ ਪਾਣੀ ਆ, ਟੋਬੇ ਵਿੱਚ ਪਾਣੀ ਆ, ਵਿੱਚ ਮੱਛੀਆਂ।
ਇੰਨੀ ਬਰੀਕ ਕਰਕੇ ਕੌਣ ਭੋਰਦਾ ਹੁੰਦਾ? ਮੈਂ ਤਾਂ ਨੱਚਣ ਵਾਲੀਆਂ ਤੇ ਹੈਰਾਨ ਆ, ਉਹਨਾਂ ਨੇ ਇਹਨੂੰ ਕੁੱਟਿਆ ਕਿਉਂ ਨਹੀਂ ਫੜ ਕੇ? ਹਟੀ ਨਾ ਜਿੰਨਾ ਚਿਰ ਢੋਲ ਵਾਲਾ ਤੇਰੇ ਸਿਰ 'ਚ ਢੋਲ ਨਹੀਂ ਮਾਰਦਾ।
ਸਭ ਕਲੀਆਂ ਕੁਲੀਆਂ, ਸਭ ਕਲੀਆਂ ਕੁਲੀਆਂ।
ਪੇਂਟਰ ਨੇ ਵੀ ਲੱਗਦਾ ਠੇਕਾ ਹੀ ਮਾਰਿਆ।
ਲੋਕੀ ਵਸਦੇ ਨੇ ਲੱਖਾਂ, ਵਸਦੇ ਨੇ ਲੱਖਾਂ ਤੇ ਮੈਂ ਕੱਲੀ ਹੋ ਗਈ।
ਤੈਨੂੰ ਲੱਖ ਲੱਖ ਮੁਬਾਰਕਾਂ ਤੇ ਸਾਨੂੰ ਲੱਖ ਲੱਖ ਲਾਹਨਤਾਂ।
ਇਸ਼ਕੇ ਦੀ ਮਾਰੀ ਝੱਲੀ ਹੋ ਗਈ।
ਵੀਰ, ਜਿਹੜੀ ਗੱਡੀ ਤੇ ਵਿਆਹੁਣ ਆਇਆ ਉਹ ਮੇਰੇ ਉੱਤੇ ਚਾੜ੍ਹ ਦੇ, ਪਰ ਗੱਡੀ ਤੇਜ਼ ਲੈ ਕੇ ਆਈਂ। ਬਾਈ, ਜਿਹੜਾ ਪੱਲਾ ਤੇਰੇ ਹੱਥ 'ਚ ਆ ਉਸੇ ਨਾਲ ਆ ਕੇ ਸਾਡਾ ਗਲਾ ਘੁੱਟ ਦੇ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗਾਮਾ। ਭੰਗੜਾ ਤਾਂ ਸਜਦਾ ਜੇ ਨੱਚੇ ਮਾਮਾ ਤੇ ਮਾਮੀ।
ਸਾਰੇ ਮਾਮਾ ਮਾਮੀ ਸਮਾਜ ਵਿੱਚ ਖੁਸ਼ੀ ਦਾ ਮਾਹੌਲ। ਭੋਰੀ ਚੱਲ, ਕਿਹੜਾ ਟੈਕਸ ਲੱਗਦਾ?
ਦਾਤਾ ਜੀ।
ਹਾਲੇ ਮੈਂ ਘਰ ਆ, ਬਾਹਰ ਰੋਡ ਤੇ ਜਾ ਕੇ ਗੱਡੀ ਥੱਲੇ ਆਉਣਾ। ਦਾਤਾ ਜੀ, ਸਾਡੇ ਤੇ ਵੀ ਮਿਹਰ ਕਰੋ, ਅਸੀਂ ਕੀ ਮਾੜਾ ਕੀਤਾ ਤੇਰਾ?
ਮਿਹਰ ਕਰੋ।
ਸਾਡਾ ਮਰਨਾ ਤਾਂ ਬਣਦਾ ਹੀ ਆ ਏਦਾਂ ਦੀਆਂ ਜੋੜੀਆਂ ਦੇਖ ਕੇ। ਪਹਿਲਾਂ ਤਾਂ ਤੂੰ ਇਹ ਦੱਸ ਰੱਬਾ, ਸਾਡੇ ਨਾਲ ਤੇਰੀ ਕੀ ਦੁਸ਼ਮਣੀ? ਭਰਾ, ਮੈਂ ਹੈਗਾ ਹੀ ਗਰੀਬ ਆ, ਨਹੀਂ ਤੇ ਮੈਂ ਫੋਨ ਨਹਿਰ 'ਚ ਸੁੱਟ ਦੇਣਾ ਸੀ।
ਮੈਨੂੰ ਜਮਾਂ ਮੇਲੇ ਲੱਗਦੇ, ਚੰਡੀਗੜ੍ਹ ਕੈਫਿਆਂ ਤੇ ਮੇਲੇ ਲੱਗਦੇ।
ਭੋਰੀ ਚੱਲ, ਅਸੀਂ ਵੀ ਵਿਹਲੇ ਹੀ ਆ। ਕੈਫੇ ਤਾਂ ਠੀਕ ਆ, ਲਫਾਫਾ ਸੇਲ ਵਾਲਾ ਚੱਕੀ ਫਿਰਦਾ।
ਹੱਡੀਆਂ ਨੀ ਜਿਹੜੀ ਉਹ ਵੀ ਪੈਂਦੀ ਤੋਰਨੀ, ਆਥਣੇ ਦੇ ਬਦਲੇ ਹੀ ਜਾਵੇ ਤੋਰਨੀ।
ਲਫਾਫਾ ਤਾਂ ਐਵੇਂ ਚੱਕਿਆ ਜਿਵੇਂ ਕਚਹਿਰੀਆਂ 'ਚ ਘੁੰਮਦਾ ਹੋਵੇ।
ਤੇ ਮੈਨੂੰ ਕੀ ਨਜ਼ਰ ਲੱਗਣੀ?
AI ਆ ਬਾਈ, AI ਆ। ਇਹੀ ਸੋਚ ਕੇ ਤਾਂ ਮਨ ਨੂੰ ਦਿਲਾਸੇ ਦੇ ਲਈਦੇ ਆ। ਵੀਰ, ਜੇ ਸਹੇਲੀ ਨਹੀਂ ਦੇਣੀ ਤੇ ਨਾ ਦੇ, ਹੌਸਲਾ ਹੀ ਦੇ ਦੇ ਸਾਨੂੰ ਮਰਨ ਲਈ। ਪਿੱਛੇ ਵਾਲੀ ਕੰਧ ਕੱਚੀ ਲੱਗਦੀ ਮੈਨੂੰ, ਏਦਾਂ ਕਰ ਕੰਧ ਤੋੜ ਕੇ ਇੱਟਾਂ ਮੇਰੇ ਸਿਰ 'ਚ ਮਾਰ ਦੇ। ਸ਼ਾਮ ਦੀ ਚਾਹ ਤਾਂ ਪੀ ਲੈਣ ਦਿਆ ਕਰੋ। ਚੱਲ ਓਏ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ।
ਵਿਆਹ ਵਾਲਾ ਕਾਰਡ ਸਿਰਫ ਇਹਨਾਂ ਕਰਕੇ ਨਹੀਂ ਆਉਂਦਾ। ਭਰਾ, ਇਹ ਰੁਮਾਲ ਵਾਲਾ ਸਟੈਪ ਕਰਕੇ ਕੀ ਸਾਬਤ ਕੀਤਾ? ਨਾਲ ਦੇ ਨੂੰ ਪੰਪ ਦੇ ਕੇ ਆਪ ਡੀਜੇ ਪਿੱਛੇ ਲੁੱਕ ਗਏ।
ਹੋਰ ਕੀ ਹਾਲ ਬਈ? ਵਧੀਆ ਬਈ। ਹੋਰ ਕਿਹੜੇ ਪੁੰਨ ਕੀਤੇ ਸੀ ਯਾਰ ਬਈ ਤੂੰ? ਹੈਂ? ਸਾਡਾ ਵੀ ਕਰਵਾ ਦੇ ਯਾਰ ਬਈ। ਪੁੰਨ ਕਰਿਆ ਕਰੋ ਪੁੰਨ। ਹੈਂ? ਚਿੜੀਆਂ ਨੂੰ ਆਟਾ ਪਾਇਆ ਕਰੋ, ਚਿੜੀਆਂ ਨੂੰ। ਚਿੜੀਆਂ ਨੂੰ? ਮੈਂ ਤਾਂ
ਸਾਡੀ ਵਾਰੀ ਤਾਂ ਟਾਵਰ ਨੇ ਚਿੜੀਆਂ ਹੀ ਮਾਰਤੀਆਂ। ਅਸੀਂ ਤਾਂ ਚਿੜੀਆਂ ਅੱਗੇ ਬੋਰਾ ਹੀ ਰੱਖ ਦੇਣਾ।
ਉਹਨਾਂ ਦੇ ਤੁਸੀਂ ਕਿਹੜੀਆਂ ਚਿੜੀਆਂ ਨੂੰ ਆਟਾ ਪਾਇਆ ਸੀ ਜੀ?
ਮੈਨੂੰ ਲੱਗਦਾ ਭਾਬੀ ਤੋਂ ਤਾਂ ਕਾਂ ਨੂੰ ਆਟਾ ਪੈ ਗਿਆ।
ਲੈ ਮੈਂ ਹੁਣ ਗਈਆਂ ਤੇਰੀ ਹੋ ਸੋਹਣਿਆ, ਲੈ ਮੈਂ ਹੁਣ ਗਈਆਂ।
ਉਹ ਭਰਾ, ਮੈਨੂੰ ਵੀ ਦੱਸੀ ਸੁੱਖ ਕਿੱਥੇ ਸੁੱਖੀ ਸੀ। ਦੇਖ ਲਓ ਪੰਛੀਆਂ ਨੂੰ ਦਾਣਾ ਪਾਣੀ ਪਾਉਣ ਦਾ ਨਤੀਜਾ। ਬਰਫੀ ਖਾ ਕੇ ਵਿਚੋਲੇ ਦਾ ਨੰਬਰ ਸੈਂਡ ਕਰੀਂ। ਸੱਚੀ ਸੱਚੀ ਦੱਸੀ, ਕਿਹੜੀ ਨਹਿਰ 'ਚ ਨਾਰੀਅਲ ਤਾਰਦਾ ਰਿਹਾ?
ਜਿਹੜੇ ਪਾਣੀਆਂ 'ਚ ਤੈਰਦੇ ਕਰੋਕੋਡਾਈਲ ਨੇ, ਉਹਨਾਂ ਪਾਣੀਆਂ ਚੋਂ ਲੰਘ ਕੇ ਵੀ ਆਉਣਾ ਪੈਂਦਾ ਆ।
ਮੈਨੂੰ ਲੱਗਦਾ ਮਗਰਮੱਛ ਤੇਰਾ ਰੁੱਸਿਆ ਵਾ।
ਕੀ ਕਰਦਾ, ਕੀ ਕਰਦਾ, ਉਹ ਮੋਗੇ ਵਾਲੇ ਲੈ ਕੇ ਜਾਣਾ ਥਾਣੀ ਫਿਰਦਾ ਇਹਨੇ ਨੰਬਰ।
ਵੀਰ, ਆਪਣੇ ਕੜੇ ਨਾਲ ਮੇਰਾ ਸਿਰ ਪਾੜ ਦੇ। ਨਾਗਮਣੀ ਹਮੇਸ਼ਾ ਨਾਗ ਕੋਲ ਹੁੰਦੀ ਆ। ਬਾਈ, ਸਪਲੈਂਡਰ ਦੀ ਫੁੱਲ ਰੇਸ ਕਰਕੇ ਸਾਡੀ ਛਾਤੀ ਤੇ ਚਾੜ੍ਹ ਦੇ। ਵੀਰ, ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਵੀਰੇ, ਤੂੰ ਜਿੱਤ ਗਿਆ, ਅਸੀਂ ਹਾਰ ਗਏ। ਉਹ ਭਰਾਵਾ, ਮਗਰ ਇੱਟਾਂ ਪਈਆਂ, ਸਾਡੇ ਸਿਰ 'ਚ ਮਾਰ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਬਸ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤੇ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ। ਨਾਲੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਪੂਰੀ ਵੀਡੀਓ ਦੇਖਣ ਵਾਸਤੇ।